ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਦਾਸ Baldev Singh Sirsa ਇਸ ਟਾਈਮ ਤੇ ਅਸੀਂ ਸਰਦਾਰ ਦੀਦਾਰ ਸਿੰਘ ਦੇ ਘਰ ਪਿੰਡ ਚੌਧਰਵਾਲ, ਜ਼ਿਲ੍ਹਾ ਗੁਰਦਾਸਪੁਰ, ਪੰਜਾਬ 'ਚ ਬੈਠੇ ਆ। ਮੇਰੇ ਨਾਲ ਹੀ ਸਿੰਘ ਸਾਹਿਬ ਬੈਠੇ ਨੇ, ਅਹ ਸਰਦਾਰ ਜਥੇਦਾਰ ਨਿਸ਼ਾਨ ਸਿੰਘ ਜੀ, ਜੋ ਕਿ ਇਸੇ ਹੀ ਨਗਰ ਦੇ ਨੇ, ਜਿਹੜੇ ਕਈ ਵਾਰ ਅੱਗੇ ਮੇਰੇ ਨਾਲ ਇਹ ਪ੍ਰੋਗਰਾਮਾਂ ਤੇ ਵੀ ਗਏ ਨੇ ਜਿਹੜਾ ਅਸੀਂ ਲੈ ਕੇ ਚੱਲ ਰਹੇ ਹਾਂ।
ਬਾਬਾ ਨਿਸ਼ਾਨ ਸਿੰਘ, ਨਿਸ਼ਾਨ ਸਿੰਘ
ਸੋ ਅੱਜ ਮੈਂ ਇਹਨਾਂ ਦੇ ਕੋਲ ਇੱਥੇ ਆਇਆ ਤੇ ਇਹ ਅਸੀਂ ਜਿਹੜੀ ਗੱਲਬਾਤ ਕਰਦੇ ਹਾਂ ਉਹ ਤੁਸੀਂ ਜਰਾ ਧਿਆਨ ਨਾਲ ਤੁਸੀਂ ਵੀ ਸੁਣ ਲਿਓ। ਮੈਂ ਇਹਨਾਂ ਦੇ ਨਾਲ ਕੁਝ ਬਹੁਤ ਜ਼ਰੂਰੀ ਬੇਨਤੀਆਂ ਕਰਨ ਵਾਸਤੇ ਇੱਥੇ ਇਹਨਾਂ ਦੇ ਨਗਰ ਪਹੁੰਚਿਆ, ਕਿਉਂਕਿ ਅਸੀਂ ਹਰ ਰੋਜ਼ ਦਿਹਾੜੀ ਦੇ ਬਹੁਤ ਥਾਵਾਂ ਤੇ ਜਾ ਕੇ ਤੇ ਇਹ ਜਿਹੜਾ ਸਾਡਾ ਦੁਖਾਂਤ ਹੈ ਕੌਮ ਦਾ, ਜਿਹੜਾ ਸਾਡੇ ਦੇ ਉੱਤੇ ਇਤਿਹਾਸਕ ਤੌਰ ਦੇ ਉੱਤੇ ਜਿਹੜੇ ਬਹੁਤ ਵੱਡੇ ਹਮਲੇ ਹੋ ਰਹੇ ਨੇ, ਕੌਣ ਕਰ ਰਿਹਾ, ਕਿਹਨੇ ਕਿਹਨੇ ਕੀਤੇ ਨੇ, ਉਹਦੇ ਬਾਰੇ ਵਿਚਾਰ ਕਰਦੇ ਹਾਂ। ਧਿਆਨ ਨਾਲ ਸੁਣਨਾ। ਦੇਖੋ ਸਰਦਾਰ ਦੀਦਾਰ ਸਿੰਘ ਜੀ, ਆਹ ਕਿਤਾਬ ਗੁਰਬਿਲਾਸ ਪਾਤਸ਼ਾਹੀ ਛੇ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਇਹ ਪਬਲਿਸ਼ ਕਰਦੀ ਆ, ਔਰ ਇਸ ਕਿਤਾਬ ਦਾ ਜਿਹੜਾ ਨਾ ਉਹ ਰਾਈਟਰ ਕੋਈ ਨਹੀਂ ਹੈ।
ਸਿੰਘ, ਹਾਂਜੀ,
ਇਹਦੀ ਸੰਪਾਦਨਾ ਜਿਹੜੀ ਆ ਉਹ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਤੇ ਪ੍ਰੋਫੈਸਰ ਜਿਹੜੇ ਨੇ ਅਮਰਜੀਤ ਸਿੰਘ ਜਿਹੜੇ ਨੇ ਉਹ ਕਰਦੇ ਨੇ ਜੀ। ਤੇ ਇਸ ਕਿਤਾਬ ਦੇ ਜਿਹੜਾ ਹੈ ਵਿੱਚ ਲਿਖਿਆ ਕੀ ਹੈ, ਮੈਂ ਸਿਰਫ ਦੋ ਪੁਆਇੰਟ ਸਾਂਝੇ ਕਰਾਂਗਾ ਕਿਉਂਕਿ ਵੈਸੇ ਤਾਂ ਬਹੁਤ ਕੁਝ ਹੈ। ਇਹ 'ਚ ਉਸ ਵਕਤ ਦੀ ਗੱਲ ਹੈ ਜਦੋਂ ਮਾਤਾ ਗੰਗਾ ਜੀ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ ਦੂਸਰੀ ਵਾਰ ਪੁੱਤਰ ਪ੍ਰਾਪਤੀ ਦੇ ਵਰ ਵਾਸਤੇ ਜਾਂਦੇ ਨੇ, ਤੇ ਉਸ ਟਾਈਮ ਤੇ ਜਦੋਂ ਬਾਬਾ ਜੀ ਪ੍ਰਸ਼ਾਦਾ ਛਕ ਰਹੇ ਨੇ ਤੇ ਉਸ ਟਾਈਮ ਤੇ ਉਹ ਜਦੋਂ ਵਰ ਦਿੰਦੇ ਨੇ ਤੇ ਆਹ ਲਿਖਿਆ, ਸੰਮਤ ਸੋਲਾਂ ਸੌ ਇਕਵੰਜਾ ਉੱਪਰ ਜਾਣ, ਅੱਸੂ ਦਿਨ ਇੱਕੀਸਵੀਂ ਬੁੱਢੇ ਬਚਨ ਬਖਾਨ, ਤਿਸੀ ਛਿਨਕ ਮਾਤਾ ਉਦਰ ਕੀਨੋ ਪੌਣ ਨਿਵਾਸ, ਮਾਤਾ ਮਨ ਹਰਖਤ ਭਈ ਚਿੱਤ ਮੇ ਬੜੇ ਉਲਾਸ। ਭਈ ਉਸੇ ਟਾਈਮ ਤੇ ਹੀ ਮਾਤਾ ਜੀ ਦਾ ਜਿਹੜਾ ਪੇਟ ਸੀ ਉਹ ਗਰਭਵਤੀ ਔਰਤ ਵਰਗਾ ਹੋ ਗਿਆ। ਮਾਤਾ ਜੀ ਬੜੇ ਖੁਸ਼ ਹੋਏ ਤੇ ਜਦੋਂ ਗੁਰੂ ਸਾਹਿਬ ਨੂੰ ਪਤਾ ਲੱਗਾ ਤੇ ਉਹਨਾਂ ਨੇ ਲੋਕਾਂ ਨੂੰ ਦਾਨ ਦਕਸ਼ਨਾ ਇਸ ਤਰ੍ਹਾਂ ਦਿੱਤੀ ਜਿਵੇਂ ਬਰਸਾਤ ਹੁੰਦੀ ਆ। ਕੀ ਇਹ ਕੁਦਰਤ ਦੇ ਨਿਯਮ ਦੇ ਵੀ ਉਲੰਘਣਾ ਨਹੀਂ?
ਬਿਲਕੁਲ ਲੰਘਣਾ।
ਕੀ ਇਸ ਤਰ੍ਹਾਂ ਹੋ ਸਕਦਾ ਹੈ? ਖਾਸ ਕਰਕੇ ਸਿੱਖ ਧਰਮ ਦੇ ਵਿੱਚ ਤਾਂ ਅਸੀਂ ਇਸ ਚੀਜ਼ ਦੇ ਨਹੀਂ।
ਨਹੀਂ ਨਹੀਂ ਜੀ, ਨਹੀਂ।
ਸੋ ਇਹ ਕਿਤਾਬ ਸ਼੍ਰੋਮਣੀ ਕਮੇਟੀ ਪਬਲਿਸ਼ ਕਰਦੀ ਹੈ। ਇਸੇ ਤਰ੍ਹਾਂ ਦੂਸਰੀ ਕਹਾਣੀ ਉਸ ਵਕਤ ਦੀ ਹੈ ਜਦੋਂ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਦਰਬਾਰ ਜਿਹੜਾ ਉਹ ਲਾਹੌਰ ਦੇ ਵਿੱਚ ਲੱਗਿਆ। ਲਿਖਿਆ, ਕਾਜੀ ਪੁੱਤਰੀ ਕੌਲਾ ਨਾਮ, ਸੱਸ ਬਦਨੀ ਸੂਰਤ ਅਬਰਾਮ, ਕਾ ਕਾਜੀ ਧਾਮ ਨਿਕਟ ਗੁਰ ਡੇਰਾ, ਅਟਾ ਝਰੋਖੇ ਬੈਠ ਸੋ ਹੇਰਾ, ਸ੍ਰੀ ਗੁਰੂ ਤਾ ਕੋ ਕਹਾ ਸੁਨਾਈ, ਸਿੱਖ ਸੰਗਤ ਬੈਠੇ ਗੁਣ ਗਾਏ, ਤੋਹੇ ਦੇਖਤ ਸਭ ਕਾ ਮਨ ਮੋਹੈ, ਦੈ ਕਵਾੜ ਬਾਰੀ ਨ ਜੋ ਹੈ। ਭਾਵ ਉੱਥੇ ਅਕਾਲ ਪੁਰਖ ਦੀ ਉਸਤਤ ਚੱਲ ਰਹੀ ਆ, ਗੁਰੂ ਦਰਬਾਰ ਚੱਲ ਰਿਹਾ ਤੇ ਕਾਜੀ ਦੀ ਪੁੱਤਰੀ ਜਿਹੜੀ ਕੌਲਾਂ ਹੈ, ਉਹ ਬਾਰੀ ਖੋਲ੍ਹ ਕੇ ਤੇ ਉਧਰ ਵੇਖ ਰਹੀ ਆ ਤੇ ਗੁਰੂ ਸਾਹਿਬ ਉਹਨੂੰ ਸੰਬੋਧਨ ਹੋ ਕੇ ਕਹਿੰਦਾ ਕਿ ਕੌਲਾਂ, ਇਧਰ ਅਕਾਲ ਪੁਰਖ ਦੀ ਉਸਤਤ ਹੋ ਰਹੀ ਹੈ, ਪਰ ਤੇਰੀ ਸੂਰਤ ਵੱਲ ਵੇਖ ਕੇ ਤੇ ਸਿੱਖਾਂ ਦਾ ਮਨ ਨਹੀਂ ਲੱਗ ਰਿਹਾ ਤੇ ਤੂੰ ਬਾਰੀ ਆਪਣੀ ਬੰਦ ਕਰ ਲੈ।
ਬਿਲਕੁਲ ਬਿਲਕੁਲ।
ਹੁਣ ਤੁਸੀਂ ਇਹ ਵੇਖੋ ਵੀ ਇਹ ਕਿਤਾਬ ਸ਼੍ਰੋਮਣੀ ਕਮੇਟੀ ਉੱਨੀ ਸੌ ਅਠਾਨਵੇਂ ਦੇ ਵਿੱਚ ਇਹ ਪਬਲਿਸ਼ ਕਰਦੀ ਹੈ ਔਰ ਪੱਚੀ ਸੌ ਜਿਹੜੀਆਂ ਕਾਪੀਆਂ ਨੇ ਉਹ ਪਹਿਲੀ ਐਡੀਸ਼ਨ ਦੇ ਵਿੱਚ ਇਹਦੀਆਂ ਜਿਹੜੀਆਂ ਨੇ ਇਹ ਪਬਲਿਸ਼ ਕਰਦੇ ਆ ਤੇ ਜਦੋਂ ਇਹ ਕਿਤਾਬ ਬਾਹਰ ਆਉਂਦੀ ਹੈ ਤੇ ਉਸ ਤੋਂ ਟਾਈਮ ਇਹ ਤੇ ਜਿਹੜਾ ਉਹ ਬੈਨ ਲਾ ਦਿੰਦੇ ਆ। ਨਾਲ ਮਤਾ ਪਾਉਂਦੀ ਸ਼੍ਰੋਮਣੀ ਕਮੇਟੀ ਵੀ ਐਦੋਂ ਅੱਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਵੀ ਕਿਤਾਬ ਪਬਲਿਸ਼ ਕਰੇਗੀ ਤੇ ਉਹ ਜਿਹੜੇ ਸਿੱਖ ਵਿਦਵਾਨ ਨੇ, ਜਿਹੜੇ ਇਹਨਾਂ ਨੇ ਸਕਾਲਰ ਰੱਖੇ ਨੇ, ਉਹ ਪੜ੍ਹ ਕੇ ਪ੍ਰਵਾਨਗੀ ਦੇਣਗੇ ਤਾਂ ਸ਼੍ਰੋਮਣੀ ਕਮੇਟੀ ਕਿਤਾਬ ਪਬਲਿਸ਼ ਕਰੇਗੀ, ਵਰਨਾ ਨਹੀਂ ਕਰੇਗੀ।
ਨਹੀਂ ਕਰੇਗੀ।
ਪਰ ਹੋਇਆ ਕੀ ਹੈ ਆ, ਉਸ ਤੋਂ ਬਾਅਦ ਉਹ ਉੱਨੀ ਸੌ ਅਠਾਨਵੇਂ ਦੀ ਹੈ ਤੇ ਆ ਹੈਗੀ ਜੇ ਕਿਤਾਬ, ਇਹ ਕਿਤਾਬ ਹੈ ਉੱਨੀ ਸੌ ਨੜਿਨਵੇਂ ਦੀ। ਇਸ ਕਿਤਾਬ ਦਾ ਨਾਂ ਹੈ ਸਿੱਖ ਇਤਿਹਾਸ। ਇਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਬਲਿਸ਼ ਕਰਦੀ ਆ। ਰਾਈਟਰ ਕੋਈ ਨਹੀਂ, ਨਾ ਇਹਦੀ ਕੋਈ ਜਿਹੜੀ ਆ ਰਾਈਟਰ ਕੋਈ ਨਹੀਂ, ਪਰ ਸ਼੍ਰੋ ਪਬਲਿਸ਼ ਸ਼੍ਰੋਮਣੀ ਕਮੇਟੀ ਕਰਦੀ ਆ।
ਹਾਂ, ਜਾਰੀ
ਇਹ ਤੇ ਇਹ ਵੀ ਨਹੀਂ ਆ ਵੀ ਇਹ ਪਹਿਲੀ ਐਡੀਸ਼ਨ ਹੈ ਕਿ ਦੂਜੀ ਹੈ ਕਿ ਤੀਜੀ ਹੈ। ਸੋ ਇਹ ਕਿਤਾਬ ਦੇ ਵਿੱਚ ਲਿਖਿਆ ਕੀ ਆ ਕਿ ਨਾਨਕ ਕਾ ਗੁਰੂ ਇੱਕ ਮੁਸਲਮਾਨ ਥਾ, ਨਾਨਕ ਮੁਗਲੋਂ ਕੋ ਭਾਰਤ ਮੇਂ ਲਾਇਆ, ਨਾਨਕ ਨੇ ਹਿੰਦੂ ਧਰਮ ਹੀ ਅਪਣਾਇਆ ਥਾ, ਨਾਨਕ ਮਰ ਗਿਆ, ਅੰਗਦ ਆ ਗਿਆ, अर्जन ने आत्महत्या करी थी। अर्जन के मरने के बाद हरगोबिंद का दिमागी संतुलन खो गया था। हरगोबिंद बहुत डरपोक आदमी था, सोते समय मौत के भय से साठ बंदूकधारी पहरे पर खड़े रखता था। हर राय के दो बेटे थे। जब हर राय मरा उस वक्त बड़े बेटे राम राय की उम्र पंद्रह वर्ष, छोटे हर कृष्ण की उम्र छह वर्ष, लेकिन बड़े बेटे को गद्दी नहीं दी गई क्योंकि वो नौकरानी के पेटू था। तेग बहादुर हांसी के पास जंगलों में लिप छिप के रहता था, चोरों, डकैतों, सरकार के बागियों को पनाह देता था। जब सरकार को पता चला पकड़ के ले गए, कत्ल कर दिया। गोविंद ने पुत्रों के वियोग में आत्महत्या करी थी। ਇਹ ਕਿਤਾਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖਾਲਸੇ ਦੇ ਤਿੰਨ ਸੌ ਸਾਲਾ ਸਾਜਨਾ ਦਿਵਸ ਨੂੰ ਸਮਰਪਿਤ ਇਹ ਪਬਲਿਸ਼ ਕਰਦੀ ਹੈ। ਇਹ ਕਿਤਾਬ ਮੇਰੇ ਕੋਲੇ ਦੋ ਹਜ਼ਾਰ ਸੱਤ ਚ ਆਉਂਦੀ ਹੈ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹਨਾਂ ਨੇ ਜਿਹੜਾ ਸੀ ਕਿਸੇ ਵੀ ਹਿੰਦੂ ਰੀਤੀ ਰਿਵਾਜ, ਆ ਦੇਖ ਲਓ, ਹਿੰਦੂ ਰੀਤੀ ਰਿਵਾਜ ਦਾ ਵਿਰੋਧ ਨਹੀਂ ਕੀਤਾ। ਗੁਰੂ ਜੀ ਨੇ ਪੁਰਾਣੀਆਂ ਰਵਾਇਤਾਂ ਦੇ ਨਾਸ ਦਾ ਯਤਨ ਨਹੀਂ ਕੀਤਾ। ਗੁਰੂ ਜੀ ਜਿਹੜੇ ਸਨ ਉਹ ਹਿੰਦੂ ਧਰਮ ਦੇ ਪ੍ਰਚਾਰਕ ਸਨ।
ਹੂੰ।
ਹੁਣ ਤੁਸੀਂ ਇਹ ਵੇਖੋ ਕਿ ਕੀ ਗੁਰੂ ਨਾਨਕ ਦੇਵ ਜੀ ਹਿੰਦੂ ਧਰਮ ਦੇ ਪ੍ਰਚਾਰਕ ਸਨ?
ਨਹੀਂ।
ਇਸੇ ਤਰ੍ਹਾਂ ਇਹ ਸਾਰਾ ਕੁਝ ਲਿਖ ਕੇ ਤੇ ਅੱਗੇ ਜੋ ਲਿਖਿਆ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਬਾਰੇ ਲਿਖਿਆ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਜਦੋਂ ਬੰਗਾਲ ਤੋਂ ਵਾਪਸ ਆਏ ਤੇ ਉਹ ਵਿਦਰੋਹੀ ਹੋ ਗਏ। ਉਹਨਾਂ ਨੇ ਫਿਰ ਜਿਹੜਾ ਸੀ ਉਹ ਸਤਲੁਜ ਦਰਿਆ ਤੇ ਹਾਂਸੀ ਹਿਸਾਰ, ਜਿਹੜੀ ਅੱਜ ਕੱਲ੍ਹ ਹਰਿਆਣੇ 'ਚ ਹੈ, ਇਸ ਇਲਾਕੇ ਦੇ ਵਿੱਚ ਗਦਰ ਮਚਾਤਾ, ਚੋਰੀਆਂ, ਡਕੈਤੀਆਂ, ਕਤਲੋਗਾਰਤ ਸ਼ੁਰੂ ਕਰਤੀ। ਉਹਨਾਂ ਨੂੰ ਫੜ ਕੇ ਤੇ ਗਵਾਲੀਅਰ ਦੇ ਕਿਲ੍ਹੇ 'ਚ ਬੰਦ ਕੀਤਾ ਗਿਆ। ਫਿਰ ਉਹਨਾਂ ਦੇ ਸਰੀਰ ਦੇ ਚਾਰ ਟੁਕੜੇ ਕਰਕੇ ਤੇ ਗਵਾਲੀਅਰ ਦੇ ਕਿਲ੍ਹੇ ਦੇ ਚੌਂ ਦਰਵਾਜ਼ਿਆਂ ਨਾਲ ਟੰਗੇ ਗਏ।
ਉਸ ਤੋਂ ਬਾਅਦ ਜਿਹੜਾ ਸੀ ਬਾਬਾ ਬੰਦਾ ਸਿੰਘ ਜੀ ਬਹਾਦਰ ਬਾਰੇ ਲਿਖਿਆ ਕਿ ਬਾਬਾ ਬੰਦਾ ਸਿੰਘ ਬਹਾਦਰ ਔਰਤਾਂ ਦੀਆਂ ਇੱਜ਼ਤਾਂ ਲੁੱਟਣ ਵਾਲਾ ਤੇ ਮਜ਼ਲੂਮਾਂ ਦਾ ਖੂਨ ਚੂਸਣ ਵਾਲਾ ਇੱਕ ਰਾਖਸ਼ ਸੀ। ਇਹ ਤੁਸੀਂ ਦੇਖ ਸਕਦੇ ਹੋ। ਹੁਣ ਸਵਾਲ ਇਹ ਹੈ ਕਿ ਇਹਨਾਂ ਦੇ ਉੱਤੇ ਇਹ ਕਿਤਾਬਾਂ ਬੱਚਿਆਂ ਨੂੰ ਸਕੂਲਾਂ 'ਚ ਪੜ੍ਹਾਈਆਂ ਗਈਆਂ, ਉੱਨੀ ਸੌ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਨੋਟੀਫਾਈ ਹੁੰਦੀਆਂ ਰਹੀਆਂ ਨੇ। ਉਸ ਤੋਂ ਬਾਅਦ ਅਸੀਂ ਰੌਲਾ ਪਾਇਆ, ਇਹ ਕਿਤਾਬਾਂ ਬੈਨ ਹੋ ਗਈਆਂ ਤੇ ਜਿਹੜੇ ਲੇਖਕ ਸੀ ਉਹਨਾਂ ਤੇ ਪਰਚਾ ਵੀ ਹੋ ਗਿਆ। ਫਿਰ ਸਕੂਲ ਪੰਜਾਬ ਸਕੂਲ ਸਿੱਖਿਆ ਵਿਭਾਗ ਨੇ ਇੱਕ ਮਤਾ ਪਾਇਆ ਦੋ ਹਜ਼ਾਰ ਸਤਾਰਾਂ 'ਚ ਵੀ ਅੱਗੇ ਤੋਂ ਕਿਸੇ ਪ੍ਰਾਈਵੇਟ ਲੇਖਕ ਦੀ ਕਿਤਾਬ ਜਿਹੜੀ ਆ ਉਹ ਸਕੂਲਾਂ 'ਚ ਨਹੀਂ ਪੜ੍ਹਾਈ ਜਾਵੇਗੀ ਤੇ ਬੱਚਿਆਂ ਨੂੰ ਜਿਹੜਾ ਇਤਿਹਾਸ ਹੈ ਪੰਜਾਬ ਦਾ ਉਹ ਬੋਰਡ ਖੁਦ ਤਿਆਰ ਕਰੇਗਾ, ਕਿਤਾਬਾਂ ਉਹ ਪੜ੍ਹਾਈਆਂ ਜਾਣਗੀਆਂ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਅੱਜ ਤੱਕ ਉਹ ਕਿਤਾਬਾਂ ਹੀ ਨਹੀਂ ਤਿਆਰ ਹੋਈਆਂ। ਉਹੀ ਕਿਤਾਬਾਂ ਪੜ੍ਹਾਈਆਂ ਜਾ ਰਹੀਆਂ ਨੇ ਜਿਹਦੇ ਵਿੱਚ ਜਿਹੜੇ ਗੁਰਬਾਣੀ ਦੇ ਜਿਹੜੇ ਸ਼ਬਦ ਜੋੜ ਨੇ ਉਹ ਬਹੁਤ ਗਲਤ ਨੇ, ਜਿਹਦੇ ਬਾਰੇ ਅਸੀਂ ਉੱਥੇ ਚਾਰ ਮਹੀਨੇ ਪਿਛਲੇ ਸਾਲ ਜਿਹੜਾ ਸੀ ਉਹ ਧਰਨਾ ਲਾਇਆ। ਉਹ ਧਰਨਾ ਸਾਡਾ ਚੱਲਿਆ ਤੇ ਉਸ ਧਰਨੇ ਦੇ ਸੰਬੰਧ ਵਿੱਚ ਜਦੋਂ ਪਰਚਾ ਵੀ ਹੋ ਗਿਆ, ਲੇਕਿਨ ਦੋਸ਼ੀਆਂ ਦੇ ਖਿਲਾਫ ਉਹਨਾਂ ਦੀਆਂ ਜ਼ਮਾਨਤਾਂ ਹੋ ਗਈਆਂ ਤੇ ਉਹ ਕਿਤਾਬਾਂ ਅੱਜ ਵੀ ਲਿਖ ਰਹੇ ਨੇ, ਉਹ ਕਿਤਾਬਾਂ ਪਬਲਿਸ਼ ਹੋ ਰਹੀਆਂ ਨੇ, ਦੁਕਾਨਾਂ ਤੇ ਵਿਕ ਰਹੀਆਂ ਨੇ ਤੇ ਸਕੂਲਾਂ 'ਚ ਪੜ੍ਹਾਈਆਂ ਜਾ ਰਹੀਆਂ, ਕਿਉਂਕਿ ਜਦੋਂ ਨਵਾਂ ਸਿਲੇਬਸ ਤਿਆਰ ਹੀ ਨਹੀਂ ਕੀਤਾ ਤੇ ਜਿਨ੍ਹਾਂ ਨੇ ਇਤਿਹਾਸ ਪੜ੍ਹਨਾ ਫਿਰ ਉਹ ਤਾਂ ਉਹੀ ਪੜ੍ਹਨਗੇ ਨਾ। ਇਹ ਹੋ ਗਿਆ। ਇਸੇ ਤਰ੍ਹਾਂ ਨਾਮਧਾਰੀ ਕੂਕਿਆਂ ਨੇ ਬਹੁਤ ਵੱਡੀਆਂ ਵੱਡੀਆਂ ਕਿਤਾਬਾਂ ਲਿਖੀਆਂ ਨੇ ਤੇ ਉਹਨਾਂ ਨੇ ਕਿਹਾ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਤਾਰਾਂ ਸੌ ਅੱਠ ਵਿੱਚ ਜੋਤੀ ਜੋਤ ਨਹੀਂ ਸਮਾਏ। ਉਹ ਕਹਿੰਦੇ ਆ ਕਿ ਗੁਰੂ ਗੋਬਿੰਦ ਸਿੰਘ ਜੀ ਅਠਾਰਾਂ ਸੌ ਬਾਰਾਂ ਤੱਕ, ਸਤਾਰਾਂ ਸੌ ਅੱਠ ਚ ਗੁਰੂ ਸਾਹਿਬ ਜੋਤੀ ਜੋਤ ਸਮਾਉਂਦੇ ਨੇ, ਲੇਕਿਨ ਉਹ ਕੀ ਕਹਿੰਦੇ ਆ? ਉਹ ਕਹਿੰਦੇ ਆ ਕਿ ਉਦੋਂ ਜੋਤੀ ਜੋਤ ਨਹੀਂ ਸਮਾਏ, ਉਹ ਅਠਾਰਾਂ ਸੌ ਬਾਰਾਂ ਤੱਕ, ਯਾਨੀ ਕਿ ਇੱਕ ਸੌ ਚਾਰ ਸਾਲ ਉਹ ਇਸ ਸੰਸਾਰ ਤੇ ਨਾਂ ਬਦਲ ਕੇ, ਭੇਸ ਬਦਲ ਕੇ ਵਿਚਰੇ ਤੇ ਫਿਰ ਉਹਨਾਂ ਨੇ ਇਹ ਜਿਹੜਾ ਪੰਜ ਭੂਤਕ ਸਰੀਰ ਤਿਆਗਿਆ। ਤੇ ਉਸ ਤੋਂ ਪਹਿਲਾਂ ਉਹਨਾਂ ਨੇ, ਜਿਹਨੂੰ ਉਹ ਗਿਆਰ੍ਹਵਾਂ ਗੁਰੂ ਮੰਨਦੇ ਨੇ ਬਾਬੇ ਰਾਮ ਸਿੰਘ ਤੋਂ ਪਹਿਲਾਂ ਬਾਲਕ ਸਿੰਘ, ਉਹ ਕਹਿੰਦੇ ਆ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਹੱਥੀਂ ਸਤਿਗੁਰੂ ਬਾਲਕ ਸਿੰਘ ਨੂੰ ਗੁਰਤਾ ਗੱਦੀ ਦੇ ਕੇ ਤੇ ਫਿਰ ਉਹ ਪੰਜ ਭੂਤਕ ਸਰੀਰ ਤਿਆਗਿਆ। ਪਰ ਅੱਜ ਤੱਕ ਉਹਨਾਂ ਦੇ ਉੱਤੇ ਕਿਸੇ ਨੇ ਕੋਈ ਟਿੱਪਣੀ ਨਹੀਂ ਕੀਤੀ, ਉਹਨਾਂ ਤੇ ਸਵਾਲ ਨਹੀਂ ਕੀਤਾ ਕਿ ਤੁਸੀਂ ਕਿਵੇਂ ਕਹਿੰਦੇ ਹੋ। ਉਹਨਾਂ ਨੇ ਕਿਤਾਬਾਂ ਵੀ ਲਿਖਤੀਆਂ। ਉਹਨਾਂ ਨੇ ਆਹ ਗੁਰਬਾਣੀ ਦੇ ਗੁਟਕੇ, ਆਹ ਵੇਖੋ ਟਾਈਟਲ ਪੇਜ ਤੇ ਕੀ ਹੈ, ਇੱਕ ਓੰਕਾਰ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਸਹਾਇ ਨਾਮਧਾਰੀ ਨਿਤਨੇਮ। ਔਰ ਇਹਦੇ ਵਿੱਚ ਗੁਰਬਾਣੀ ਦੀਆਂ ਉਹਨਾਂ ਨੇ ਇਹ ਜਿਸ ਤਰ੍ਹਾਂ ਕਿ ਸੌ ਅੱਠ ਸੌ ਪੰਨਿਆਂ ਦਾ ਗੁਟਕਾ ਹੈ ਤੇ ਸੌ ਪੰਨਿਆਂ ਦੀ ਭੂਮਿਕਾ ਹੈ। ਇਸ ਭੂਮਿਕਾ ਦੇ ਵਿੱਚ ਗੁਰਬਾਣੀ ਦੀਆਂ ਤੁਕਾਂ ਨੇ ਤੇ ਗੁਰਬਾਣੀ ਦੀਆਂ ਤੁਕਾਂ ਲਾ ਕੇ ਲਿਖ ਕੇ ਤੇ ਅਰਥ ਆਪਣੇ ਹਿਸਾਬ ਨਾਲ ਕਰਕੇ ਤੇ ਕਹਿੰਦੇ ਆ ਕਿ ਗੁਰਬਾਣੀ ਜਿਹੜੀ ਆ ਇਹ ਕਹਿੰਦੀ ਆ ਕਿ ਦੇਹਧਾਰੀ ਗੁਰੂ ਦੀ ਲੋੜ ਹੈ। ਇਹ ਗੁਰਬਾਣੀ ਦੇ ਗੁਟਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੁਝ ਸਾਲ ਪਹਿਲਾਂ ਉਹਨਾਂ ਨੂੰ ਜਿਹੜਾ ਸੀ ਉੱਥੇ ਪ੍ਰਵਾਨਗੀ ਦਿੱਤੀ ਤੇ ਉਹਨਾਂ ਨੇ ਸ੍ਰੀ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਿਲਕੁਲ ਸਾਹਮਣੇ ਜਿੱਥੇ ਪੁਰਾਣਾ ਜੋੜਾ ਘਰ ਸੀ, ਉੱਥੇ ਉਹਨਾਂ ਨੇ ਆਪਣਾ ਕੈਂਪ ਲਾਇਆ ਔਰ ਕੈਂਪ ਲਾ ਕੇ ਤੇ ਉਹਨਾਂ ਨੇ ਉੱਥੇ ਜਿਹੜਾ ਸੀ ਆਪਣਾ ਸਾਰਾ ਲਿਟਰੇਚਰ ਦਿੱਤਾ। ਤੇ ਇਹ ਗੁਟਕੇ ਜਿਹੜੇ ਨੇ ਇਹ ਦਰਬਾਰ ਸਾਹਿਬ ਦੀ ਪਰਿਕਰਮਾ ਚ ਉਹਨਾਂ ਨੇ ਫ੍ਰੀ ਵੰਡੇ ਨੇ, ਮੂਵੀਆਂ ਬਣਾਈਆਂ।
ਬੱਲੇ ਬੱਲੇ।
ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਸਤ ਗੁਰੂ ਰਾਮ ਸਿੰਘ ਚੇਅਰ ਸਥਾਪਿਤ ਹੋਈ ਆ, ਤੁਹਾਨੂੰ ਪਤਾ?
ਹਾਂਜੀ।
ਪਰ ਅਫਸੋਸ ਇਹ ਹੈ ਖਾਲਸਾ ਜੀ, ਅੱਜ ਤੱਕ ਉਸ ਚੇਅਰ ਦੇ ਉੱਤੇ, ਆਹ ਗੁਟਕਿਆਂ ਦੇ ਉੱਤੇ, ਨਾਮਧਾਰੀਆਂ ਵੱਲੋਂ ਲਿਖੀਆਂ ਕਿਤਾਬਾਂ ਦੇ ਉੱਤੇ ਕਿਸੇ ਨੇ ਕੋਈ ਸਵਾਲ ਉਠਾਇਆ?
ਨਹੀਂ।
ਫਿਰ ਇੱਕ ਸਵਾਲ ਹੈ, ਇਹ ਜਿਸ ਤਰ੍ਹਾਂ ਲਿਖ ਰਹੇ ਨੇ, ਆਹ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦਿਖਾਉਣਾ, ਵੈਸੇ ਤੁਹਾਨੂੰ ਪਤਾ ਹੀ ਹੋਏਗਾ ਕਿ ਆ ਜਿਹੜਾ ਨਾਮਧਾਰੀ ਗੁਰੂ ਹੈ ਇਹ ਬੈਠਾ ਹੈ, ਇੱਧਰ ਆ ਮਹਾਰਾਜ ਦਾ ਪ੍ਰਕਾਸ਼ ਹੈ, ਇਹ ਪਾਲਕੀ 'ਚ ਹੈ, ਇਹ ਪਾਲਕੀ ਦੇ ਉੱਤੇ ਨਾ ਤਾਂ ਚੰਦੋਆ ਤੇ ਨਾ ਚੌਕੜਾ ਹੈ, ਇਹ ਬੈਠਾ ਹੈ, ਲੋਕ ਮੱਥਾ ਜਿਹੜਾ ਹੈ ਇਹਨੂੰ ਟੇਕ ਰਹੇ ਨੇ। ਇਸੇ ਤਰ੍ਹਾਂ ਜਿਹੜਾ ਚੌਰ ਹੈ ਉਹ ਵੀ ਇਹਦੇ ਤੇ ਹੋ ਰਿਹਾ ਹੈ। ਆ ਤੁਸੀਂ ਵੇਖ ਲਓ ਕਿ ਆ ਜਿਹੜਾ ਇਹ ਬੈਠਾ, ਆ ਕਿੱਡਾ ਵੱਡਾ ਛਤਰ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਕੋਈ ਛਤਰ ਨਹੀਂ, ਕੋਈ ਚੰਦੋਆ ਨਹੀਂ ਤੇ ਕੋਈ ਚੌਰ ਨਹੀਂ।
ਨਾ ਕੋਈ। ਹੂੰ ਏਦਾਂ ਹੀ।
ਹੁਣ ਸਵਾਲ ਇਹ ਹੈ ਕਿ ਜਿਸ ਤਰ੍ਹਾਂ ਇਹ ਕਰ ਰਹੇ ਨੇ, ਇਹ ਆਉਣ ਵਾਲੇ ਸਮੇਂ ਦੇ ਵਿੱਚ
ਬਹੁਤ ਨੁਕਸਾਨ ਕਰਨਗੇ।
ਇਹ ਕਹਿਣਗੇ ਕਿ ਇਹ ਜਿਹੜੇ ਗੁਰਦੁਆਰੇ ਨੇ, ਆ ਤੁਸੀਂ ਦੇਖੋ ਕਿ ਇਹ ਜਿਹੜਾ ਚੌਰ ਹੈ ਇਹ ਇਹਦੇ ਤੇ ਝੁੱਲ ਰਿਹਾ ਹੈ। ਹੁਣ ਇਹ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਬੈਠਾ ਹੈ, ਗੁਰੂ ਗ੍ਰੰਥ ਸਾਹਿਬ ਤੇ ਚੰਦੋਆ ਨਹੀਂ, ਨਾ ਚੌਰ ਵਾਲਾ, ਇਹਦੇ ਤੇ ਛਤਰ ਵੀ ਹੈ ਤੇ ਚੌਰ ਵੀ ਝੁੱਲ ਰਿਹਾ, ਅਰਦਾਸ ਵੀ ਆਪਣੀ ਕਰ ਰਹੇ ਨੇ, ਪਰ ਅੱਜ ਤੱਕ ਕਿਸੇ ਸਿੱਖ ਨੇ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ।
ਨਹੀਂ ਕੀਤੀ, ਬਿਲਕੁਲ।
ਸਾਡੇ ਵੱਲੋਂ
ਹੂੰ।
ਆਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਚਿੱਠੀ ਲਿਖੀ ਗਈ, ਆਹ ਮੰਗ ਪੱਤਰ ਦਿੱਤਾ ਸੀ ਜਿਹਦੇ ਵਿੱਚ ਅਠੱਤੀ ਆਬਜੈਕਸ਼ਨ ਲਾਏ ਵੀ ਇਹਨਾਂ ਨੇ ਕਿਤਾਬਾਂ 'ਚ ਆਹ ਕੁਛ ਲਿਖਿਆ, ਆਹ ਗੁਰਬਾਣੀ ਦੇ ਗੁਟਕੇ 'ਚ ਲਿਖਿਆ, ਤੇ ਇਹਨਾਂ ਨੇ ਕੋਈ ਸ਼੍ਰੋਮਣੀ ਕਮੇਟੀ ਨੇ ਜਿਹੜਾ ਸੀ ਇਹਨਾਂ ਦੇ ਖਿਲਾਫ ਜਿਹੜਾ ਸੀ ਉਹ ਪੜਤਾਲ ਕਰਾਈ। ਸਿੱਖ ਇਤਿਹਾਸ ਰਿਸਰਚ ਬੋਰਡ ਨੇ ਇਹਨਾਂ ਦੀ ਕੀਤੀ, ਉਸ ਤੋਂ ਬਾਅਦ ਆ ਧਰਮ ਪ੍ਰਚਾਰ ਕਮੇਟੀ ਨੇ ਕਰਕੇ ਤੇ ਇਹਨਾਂ ਨੂੰ ਰਿਪੋਰਟ ਦੇ ਦਿੱਤੀ। ਧਰਮ ਪ੍ਰਚਾਰ ਕਮੇਟੀ ਕੀ ਲਿਖਦੀ ਆ? ਉਹ ਲਿਖਦੀ ਆ, ਆ ਸਤਾਰਾਂ ਅਕਤੂਬਰ ਦੋ ਹਜ਼ਾਰ ਅਠਾਰਾਂ ਦੀ ਧਰਮ ਪ੍ਰਚਾਰ ਕਮੇਟੀ ਦੀ ਰਿਪੋਰਟ ਹੈ। ਲਿਖਦੇ ਆ ਕਿ ਬਲਦੇਵ ਸਿੰਘ ਜੀ ਸਿਰਸਾ ਵੱਲੋਂ ਪੁੱਜੀ ਪੱਤਰਕਾ ਅਨੁਸਾਰ ਪੁਸਤਕ ਨਾਮਧਾਰੀ ਨਿਤਨੇਮ ਵਿੱਚ ਲਿਖਤੀ ਰੂਪ ਵਿੱਚ ਕੀਤੀ ਗਈ ਧਾਰਮਿਕ ਅਵਗਿਆ ਬਾਰੇ ਗੰਭੀਰ ਇਤਰਾਜ਼ ਹੋਣ ਦਾ ਜ਼ਿਕਰ ਕਰਨ ਤੇ ਸਿੱਖ ਇਤਿਹਾਸ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਆਪਣੀ ਇੱਕ ਮੀਟਿੰਗ ਕਰਦੀ ਹੈ ਤੇ ਉਸ ਮੀਟਿੰਗ ਦੇ ਵਿੱਚ ਇੱਕ ਕਮੇਟੀ ਬਣਾਉਂਦੀ ਆ। ਉਹ ਡਾਕਟਰ ਖੜਕ ਸਿੰਘ, ਡਾਕਟਰ ਕਿਰਪਾਲ ਸਿੰਘ ਜੀ, ਜਸਵੀਰ ਸਿੰਘ ਜੀ ਸਾਬਰ ਤੇ ਇਸੇ ਤਰ੍ਹਾਂ ਸਰਦਾਰ ਬਲਵਿੰਦਰ ਸਿੰਘ ਜੀ ਦੌੜਾ ਸਿੰਘਾ ਤੇ ਕਿਰਪਾਲ ਸਿੰਘ ਜੀ ਰਿਸਰਚ ਸਕਾਲਰ, ਇਹਨਾਂ ਦੀ ਇੱਕ ਕਮੇਟੀ ਬਣਾਈ ਜਾਂਦੀ ਹੈ। ਇਹ ਕਮੇਟੀ ਜਿਹੜੀ ਆ ਉਹ ਆਪਣੀ ਰਿਪੋਰਟ ਦਿੰਦੀ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਸਬ ਕਮੇਟੀ ਬਣਾਈ ਜਾਏ, ਜਿਹੜੀ ਕਮੇਟੀ ਇਹ ਪੜਤਾਲ ਕਰੇ ਕਿ ਇਹ ਸ਼੍ਰੋਮਣੀ ਕਮੇਟੀ 'ਚ ਕੌਣ ਆਦਮੀ ਹੈ ਜਿਹੜਾ ਬੈਠਾ ਇਹ ਕੰਮ ਕਰਦਾ ਹੈ ਤੇ ਉਹਨੂੰ ਲੋਕਾਂ ਦੇ ਸਾਹਮਣੇ ਲਿਆਂਦਾ ਜਾਵੇ।
ਬਿਲਕੁਲ ਜੀ।
ਇਹ ਗਿਆਰਾਂ ਨੌ ਦੋ ਹਜ਼ਾਰ ਸੱਤ ਦੀ ਇਹ ਰਿਪੋਰਟ ਹੈ, ਪਰ ਅੱਜ ਤੱਕ ਇਹ ਤੇ ਕਮੇਟੀ ਨਹੀਂ ਬਣੀ। ਹੁਣ ਇੱਥੇ ਇੱਕ ਗੱਲ ਤੁਹਾਡੇ ਨਾਲ ਮੈਂ ਹੋਰ ਸਾਂਝੀ ਕਰਨੀ ਚਾਹਾਂਗਾ ਵੀ ਆਹ ਦੇਖੋ ਤੁਸੀਂ, ਇਹ ਗੁਰਮਤਿ ਪ੍ਰਕਾਸ਼ ਮੈਗਜ਼ੀਨ ਹੈ, ਇਹ ਦੋ ਹਜ਼ਾਰ ਤੇਰਾਂ ਦਾ, ਔਰ ਚਾਰੋਂ ਸਾਹਿਬਜ਼ਾਦਿਆਂ ਦੀਆਂ ਕੇਸਾਂ ਦੀ ਕਟਿੰਗ ਤੇ ਸਿਰਾਂ ਤੇ ਟੋਪੀਆਂ ਨੇ।
ਹੂੰ
ਠੀਕ ਹੈ ਜੀ, ਇਹ ਦੋ ਦਸੰਬਰ ਦੋ ਹਜ਼ਾਰ ਤੇਰਾਂ ਦਾ। ਹੁਣ ਸਵਾਲ ਹੈ ਕਿ ਇਹਨਾਂ ਦੇ ਪਿੱਛੇ ਕੌਣ ਹੈ? ਮੈਂ ਬਹੁਤ ਸ਼ਾਰਟਕਟ ਜਿਹੜਾ ਉਹ ਤੁਹਾਡੇ ਨਾਲ ਗੱਲ ਸਾਂਝੀ ਕਰ ਰਿਹਾ ਕਿਉਂਕਿ ਆਪਣੇ ਕੋਲ ਸਮਾਂ ਜਿਹੜਾ ਉਹ ਸੀਮਤ ਹੈ, ਅਸੀਂ ਵੀ ਦੂਰ ਜਾਣਾ। ਇਹ ਦੇਖੋ ਤੁਸੀਂ, ਇਹ ਟਰੈਕਟ ਨੇ, ਇਹ ਛੋਟੇ ਸਾਹਿਬਜ਼ਾਦਿਆਂ ਦੇ ਇਹ ਟਰੈਕਟ ਹੈ, ਗੁਰੂ ਪੁੱਤਰ ਫਤਿਹ ਸਿੰਘ, ਜੋਰਾਵਰ ਸਿੰਘ।
ਹੂੰ
ਇਹਨਾਂ ਦੇ ਵਿੱਚ ਇੱਕ ਕਿੱਥੋਂ ਦੇ ਲਿਖੇ ਨੇ? ਇਹ ਲਿਖੇ ਆ, ਇਹ ਟਰੈਕਟ ਛਪੇ ਨੇ ਨਾਗਪੁਰ ਤੋਂ। ਇਹ ਨਾਗਪੁਰ ਤੋਂ ਛਪਿਆ। ਲਿਖਿਆ ਕੀ ਹੈ ਇਹ ਚ? ਬਾਕੀ ਸਭ ਠੀਕ ਹੈ, ਪਰ ਇਹਦੇ ਵਿੱਚ ਇਹ ਲਿਖਿਆ ਹੈ ਕਿ ਜਿਹੜੀ ਗੱਲ ਉਸ ਟਾਈਮ ਦੇ ਉੱਤੇ ਇਹਨਾਂ ਨੇ ਸਾਰੀ ਕਹਾਣੀ ਕੀਤੀ ਹੈ, ਛੋਟੇ ਸਾਹਿਬਜ਼ਾਦਿਆਂ ਨੇ ਜਿਹੜੀ ਸ਼ਹਾਦਤ ਦਿੱਤੀ ਹੈ, ਉਹ ਕਿਉਂ ਦਿੱਤੀ ਹੈ? ਇਸ ਕਰਕੇ ਕਿ ਇਹਨਾਂ ਦੇ ਵਿੱਚ ਹਿੰਦੂ ਰਕਤ ਸੀ। ਇਸੇ ਤਰ੍ਹਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਬਾਰੇ ਵੀ ਉਹਨਾਂ ਨੇ ਲਿਖਿਆ ਕਿ ਉਹ ਗਊ ਦੇ ਪੁਜਾਰੀ ਸਨ। ਜਦੋਂ ਉਹਨਾਂ ਨੂੰ ਤਸੀਹੇ ਦਿੱਤੇ ਗਏ ਤੇ ਬਾਅਦ ਦੇ ਵਿੱਚ ਇੱਕ ਗਊ ਦੀ ਖੱਲ ਲਵਾ ਕੇ ਤੇ ਉਹਦੇ 'ਚ ਉਹਨਾਂ ਨੂੰ ਮੜ੍ਹਨਾ ਸੀ, ਤੇ ਉਹਨਾਂ ਨੇ ਕਿਹਾ ਕਿ ਉਹ ਗਊ ਦੀ ਖੱਲ ਵੇਖ ਕੇ ਤੇ ਬੜੇ ਘਬਰਾਏ ਤੇ ਉਹਨਾਂ ਕਿਹਾ ਵੀ ਇਹ ਤੇ ਗੱਲ ਠੀਕ ਨਹੀਂ। ਤੇ ਫਿਰ ਉਹਨਾਂ ਨੇ ਕਿਹਾ ਵੀ ਮੈਨੂੰ ਨਦੀ ਵਿੱਚ ਇਸ਼ਨਾਨ ਕਰ ਲੈਣ ਦਿਓ, ਤੇ ਉਹਨਾਂ ਨੇ ਕਿਹਾ ਵੀ ਠੀਕ ਕਰ ਲਓ, ਤੇ ਉਹ ਨਦੀ 'ਚ ਛਾਲ ਮਾਰ ਗਏ ਤੇ ਫਿਰ ਵਾਪਸ ਨਹੀਂ ਆਏ। ਉਹ ਕਿਉਂ ਨਹੀਂ ਆਏ? ਕਿਉਂਕਿ ਉਹ ਗਊ ਭਗਤ ਸਨ। ਕੀ ਗੁਰੂ ਅਰਜਨ ਦੇਵ ਜੀ ਗਊ ਭਗਤ ਸਨ?
ਨਾ ਜੀ ਨਾ।
ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਬਾਰੇ ਵੀ, ਗੁਰੂ ਤੇਗ ਬਹਾਦਰ ਬਾਰੇ ਉਹਨਾਂ ਨੂੰ ਹਿੰਦੂ ਭਗਤ ਦੱਸਿਆ ਗਿਆ ਇਹਨਾਂ ਟਰੈਕਟਾਂ ਦੇ ਵਿੱਚ, ਔਰ ਇਹਨਾਂ ਦੀ ਪ੍ਰੋੜਤਾ ਕਰਨ ਵਾਸਤੇ ਸ਼੍ਰੋਮਣੀ ਕਮੇਟੀ ਵੱਲੋਂ ਆ ਕਿਤਾਬਾਂ ਪਬਲਿਸ਼ ਕੀਤੀਆਂ ਗਈਆਂ ਨੇ। ਹੁਣ ਇਹਨਾਂ ਤੇ ਅੱਜ ਤੱਕ ਕੋਈ ਕਾਰਵਾਈ ਜਿਹੜੀ ਨਹੀਂ। ਅਸੀਂ ਦੋ ਹਜ਼ਾਰ ਸੱਤ ਤੋਂ ਲੈ ਕੇ ਹੁਣ ਤੱਕ ਕਿੱਥੋਂ ਤੱਕ ਜਾ ਚੁੱਕਿਆ ਮੈਂ, ਕੋਈ ਐਸਾ ਦੀ ਮਤਲਬ ਕਿ ਦੇਸ਼ ਦਾ ਕੋਨਾ ਨਹੀਂ ਜਿੱਥੇ ਨਾ ਗਿਆ ਹੋਵਾਂ, ਚਾਹੇ ਉਹ ਅਸਾਮ ਹੈ, ਚਾਹੇ ਰਾਜਸਥਾਨ ਹੈ, ਚਾਹੇ ਨਾਗਪੁਰ, ਉੱਥੇ ਮਹਾਰਾਸ਼ਟਰ 'ਚ ਵੀ ਮੈਂ ਨਾਗਪੁਰ ਵੀ ਮੈਨੂੰ ਸਿੰਘਾਂ ਨੇ ਬੁਲਾਇਆ ਸੀ, ਮੈਂ ਉੱਥੇ ਵੀ ਜਾ ਕੇ ਆਇਆ, ਯੂਪੀ ਜਾ ਕੇ ਆਇਆ, ਉੱਤਰਾਖੰਡ ਜਾ ਕੇ ਆਇਆ, ਦਿੱਲੀ ਦੇ ਵਿੱਚ ਬਹੁਤ ਵਾਰ ਜਾਏ ਆ, ਤੇ ਪਰ ਅੱਜ ਤੱਕ ਕੋਈ ਗੱਲ ਨਹੀਂ ਜਿਹੜਾ ਉਹ ਕੁਝ ਸੁਣ ਨਹੀਂ ਰਿਹਾ।
ਹਾਂ, ਕੋਈ ਨਾ ਨਹੀਂ ਹੈ, ਬਿਲਕੁਲ ਹੀ।
ਹੁਣ ਸਵਾਲ ਇਹ ਹੈ ਕਿ ਇਹਦੇ ਨਾਲ ਪੰਜਾਬ ਵੇਖੋ, ਪੰਜਾਬ ਜਿਹੜਾ ਹੈ ਇਹ ਸਿੱਖ ਕੌਮ ਦਾ ਇੱਕ ਧੁਰਾ ਹੈ
ਚਲੋ।
ਤੇ ਪੰਜਾਬ ਸਕੂਲ ਸਿੱਖਿਆ ਵਿਭਾਗ ਇਹ ਸਾਡਾ ਇੱਕ ਵਿਦਿਅਕ ਅਦਾਰਾ ਹੈ।
ਅਦਾਰਾ।
ਹੁਣ ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਜਿਹੜੀਆਂ ਕਿਤਾਬਾਂ